ਉੱਚ ਸਿੱਖਿਆ ਦੇ ਖੇਤਰ ਵਿੱਚ ਇਲਾਕੇ ਦੀ ਮਾਣਮੱਤੀ ਸੰਸਥਾ ਗੁਰੂ ਨਾਨਕ ਕਾਲਜ ਬੁਢਲਾਡਾ, ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਦਿਨੋ ਦਿਨ ਪ੍ਰਦੂਸ਼ਿਤ ਹੋ ਰਹੇ ਵਾਤਾਵਰਣ ਨੂੰ ਬਚਾਉਣ ਅਤੇ ਇਲਾਕੇ ਅੰਦਰ ਵੱਧ ਤੋਂ ਵੱਧ ਰੁੱਖ ਲਗਾਉਣ ਦੇ ਮਕਸਦ ਅਤੇ ਸਰਕਾਰੀ ਸਕੂਲਾਂ ਦੇ ਸਹਿਯੋਗ ਨਾਲ ਸੈਮੀਨਾਰ ਕਰਵਾਇਆ ਗਿਆ। ਇਸ ਸੈਮੀਨਾਰ ਵਿੱਚ ਸਕੂਲਾਂ ਦੇ ਬੁੱਧੀਜੀਵੀਆਂ ਵੱਲੋਂ ਵਿਚਾਰ ਵਟਾਂਦਰਾ ਕਰਦਿਆਂ ਕਿਹਾ ਕਿ ਅੱਜ ਲੋੜ ਹੈ ਗੁਰੂਆਂ ਦੇ ਸਿਧਾਂਤਾਂ ਤੇ ਚੱਲਦਿਆਂ ਵੱਧ ਤੋਂ ਵੱਧ ਰੁੱਖ ਲਗਾ ਕੇ ਵਾਤਾਵਰਣ ਦੇ ਆਉਣ ਵਾਲੇ ਖਤਰੇ ਤੋਂ ਬਚਿਆ ਜਾ ਸਕੇ।
ਅ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਦਿਆਲਾ ਜੀ, ਭਾਈ ਸ- ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਨੂੰ ਸਮਰਪਿਤ ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿ- ਦਿਵਸ ਮਨਾਏ ਜਾ ਰਹੇ ਨੇ, ਉਸ ਸੰਬੰਧ ਦੀ ਲੜੀ ਵਿੱਚ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਗੁਰੂ ਸਾਹਿਬ ਦੇ ਜੋ ਸੰਦੇਸ਼ ਹੈ, ਉਹ ਸੰਗਤਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਵਾਤਾਵਰਣ ਨੂੰ ਸੰਭਾਲ ਦੀ ਜੋ ਲੋੜ ਹੈ, ਜੋ ਅਸੀਂ ਇੱਕ ਜੋ ਮੁਹਿੰਮ ਸ਼ੁਰੂ ਕੀਤੀ ਹੈ ਕਿ ਇੱਕ ਗੁਰ ਰੁੱਖ ਗੁਰੂ ਦੇ ਨਾਮ, ਉਸੇ ਲੜੀ ਤਹਿਤ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਅੱਜ ਇਸ ਪ੍ਰੋਗਰਾਮ ਦੇ ਵਿੱਚ ਇਸ ਜ਼ਿਲ੍ਹੇ ਦੇ ਸਾਰੇ ਸਕੂਲ ਜੋ ਪਾਰਟਿਸਪੇਟ ਕਰ ਰਹੇ ਨੇ, ਤਕਰੀਬਨ ਸਾਢੇ ਛੇ ਸੌ ਸਕੂਲਾਂ ਨੇ ਪਾਰਟਿਸਪੇਟ ਕੀਤਾ ਹੈਗਾ ਤੇ ਹਰ ਸਕੂਲ ਤੋਂ ਇੱਕ ਰਿਪਰੈਜ਼ੈਂਟੇਟਿਵ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਆਇਆ ਹੈ। ਇਸ ਮੁਹਿੰਮ ਦੇ ਤਹਿਤ ਅਸੀਂ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਉਹ ਵਾਤਾਵਰਣ ਲਈ ਤੇ ਕਿਸ ਤਰ੍ਹਾਂ ਉਹ ਗੁਰੂ ਸਾਹਿਬ ਦੇ ਸੰਦੇਸ਼ ਨੂੰ ਲੈ ਕੇ ਆਪਾਂ ਆਪਣੇ ਬੱਚਿਆਂ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਮੈਸੇਜ ਦੇਣਾ ਹੈਗਾ। ਤੇ ਅੱਜ ਸਾਡੇ ਕੋਲ ਇਸ ਪ੍ਰੋਗਰਾਮ ਦੇ ਵਿੱਚ ਡਿਸਟ੍ਰਿਕਟ ਫੋਰੈਸਟ ਅਫਸਰ ਵੀ ਆ ਰਹੇ ਹੈਗੇ ਆ। ਤੇ ਇਸ ਮੁਹਿੰਮ ਦੇ ਤਹਿਤ ਅਸੀਂ ਸਾਢੇ ਤੇਰਾਂ ਹਜ਼ਾਰ ਜਿਹੜੇ ਪੌਦੇ ਲਾਉਣ ਦਾ ਪ੍ਰਣ ਕੀਤਾ ਹੈ, ਉਹ ਉਸ ਲੜੀ ਤਹਿਤ ਅੱਜ ਸਾਰੇ ਸਕੂਲਾਂ ਦੇ ਟੀਚਰਸ ਨੂੰ ਦੇ ਰਾਹੀਂ ਅਸੀਂ ਹਰ ਪੂਰੇ ਜ਼ਿਲ੍ਹੇ ਦੇ ਵਿੱਚ ਪੌਦੇ ਲਾਉਣ ਦਾ ਜਿਹੜਾ ਕੰਮ ਆਰੰਭ ਕਰਾਂਗੇ। ਬਿਲਕੁਲ ਸਹੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਸਾਡੇ ਪੰਜਾਬ ਦੀ ਧਰਤੀ ਬੜੀ ਪਵਿੱਤਰ ਧਰਤੀ ਹੈ ਤੇ ਬੜੀ ਵਾਤਾਵਰਣ ਦੇ ਪ੍ਰਤੀ ਸੁਚੇਤ ਸੀਗੀ, ਉਹ ਕਿਤੇ ਨਾ ਕਿਤੇ ਦੁਬਾਰਾ ਇਸ ਸੁਚੇਤ ਕਰਨ ਦੀ ਲੋੜ ਹੈ, ਕਿਉਂਕਿ ਜਿਸ ਤਰ੍ਹਾਂ ਇਹ ਗਲੋਬਲ ਵਾਰਮਿੰਗ ਵੱਧ ਰਹੀ ਹੈ ਜਿਸ ਤਰ੍ਹਾਂ, ਤੇ ਇਹ ਇਸ ਦੇ ਲਈ ਸਾਨੂੰ ਰੁੱਖਾਂ ਨੂੰ ਲਾਉਣ ਦੀ ਬਹੁਤ ਵੱਡੀ ਜ਼ਰੂਰਤ ਹੈ ਤੇ ਸਾਰਿਆਂ ਨੂੰ ਇਸ ਮੁਹਿੰਮ ਦੇ ਵਿੱਚ ਰਲ ਕੇ ਕੰਮ ਕਰਨ ਦੀ ਲੋੜ ਹੈ।
ਹਾਂਜੀ ਸਰ, ਇਹ ਜਿਹੜਾ ਮਿਸ਼ਨ ਹੈ, ਇਹਦੇ ਵਿੱਚ ਹੁਣ ਜਿਹੜਾ ਗ੍ਰੀਨ ਸਕੂਲ ਪ੍ਰੋਗਰਾਮ ਹੈ, ਉਹ ਇਸ ਕਾਰਨ ਚਲਾਇਆ ਗਿਆ ਕਿ ਕਿਉਂਕਿ ਆਪਾਂ ਨੂੰ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਜ਼ਰੂਰਤ ਹੈ, ਤਾਂ ਕਿਉਂਕਿ ਗਰਾਊਂਡ ਲੈਵਲ ਤੇ ਸਕੂਲਾਂ ਦੇ ਵਿੱਚ ਬੱਚੇ ਹੀ ਸਾਡੇ ਮੇਨ ਸੋਰਸ ਨੇ, ਜਿਨ੍ਹਾਂ ਰਾਹੀਂ ਅਸੀਂ ਐਨਵਾਇਰਮੈਂਟ ਸੰਬੰਧੀ ਜਿਹੜਾ ਮੈਸੇਜ ਹੈ, ਉਹ ਉਹਨਾਂ ਦੇ ਮਾਤਾ ਪਿਤਾ ਤੱਕ, ਪਿੰਡ ਤੱਕ ਤੇ ਉਹਨਾਂ ਤੱਕ ਪਹੁੰਚਾ ਸਕਦੇ। ਤਾਂ ਉਸ ਦੇ ਤਹਿਤ ਇਹ ਦੋ ਸਾਲਾਂ ਦਾ ਆਪਣਾ ਪ੍ਰੋਗਰਾਮ ਚੱਲਿਆ ਗ੍ਰੀਨ ਸਕੂਲ ਪ੍ਰੋਗਰਾਮ ਦਾ, ਤੇ ਇਹਦੇ ਵਿੱਚ ਆਪਾਂ ਛੇ ਥੀਮ ਲਏ ਆ, ਜਿਹਦੇ ਆਪਾਂ ਸ਼ਾਰਟ ਫਾਰਮ 'ਚ ਡਬਲਿਊ ਡਬਲਿਊ ਲੀਫ ਦਾ ਨਾਮ ਦਿੱਤਾ ਹੈ, ਜਿਵੇਂ ਵੇਸਟ, ਵਾਟਰ, ਆਪਣਾ ਲੈਂਡ, ਐਨਰਜੀ, ਫੂਡ, ਵੇਸਟ। ਤੇ ਇਹਦੇ ਵਿੱਚ ਕੀ ਹੈ ਕਿ ਅਸੀਂ ਸਕੂਲ ਦੇ ਵਿੱਚ ਛੇ ਪੈਰਾਮੀਟਰ ਦੇ ਅਨੁਸਾਰ ਹੈ ਜਿਹੜਾ ਕੰਮ ਕਰਨਾ ਹੈ ਕਿ ਸਾਡਾ ਸਕੂਲ ਦੇ ਵਿੱਚ ਅਸੀਂ ਜਿਵੇਂ ਮਿਡ ਡੇ ਮੀਲ ਦਿੰਦੇ ਹਾਂ ਬੱਚਿਆਂ ਨੂੰ, ਉਹਦੇ ਵਿੱਚ ਕੋਈ ਵੇਸਟੇਜ ਆਫ ਫੂਡ ਤਾਂ ਨਹੀਂ ਕਰਦੇ ਬੱਚੇ, ਜਾਂ ਫਿਰ ਐਨਰਜੀ ਹੈ, ਉਸ ਐਨਰਜੀ ਨੂੰ ਪ੍ਰੋਡਿਊਸ ਕਿਸ ਤਰ੍ਹਾਂ ਕਰ ਰਹੇ ਹਾਂ ਅਸੀਂ, ਪਿੱਛੋਂ ਬਿਜਲੀ ਲੈ ਰਹੇ ਹਾਂ ਜੋ ਥਰਮਲ ਪਲਾਂਟਾਂ ਤੋਂ ਆ ਰਹੀ ਹੈ, ਜਾਂ ਆਪਣੇ ਸਕੂਲ ਦੇ ਵਿੱਚ ਅਸੀਂ ਲੋਕਲ ਲੈਵਲ ਤੇ ਸੋਲਰ ਪੈਨਲ ਲਗਾਏ ਹੋਏ ਹੈ, ਉਹ ਚੀਜ਼ ਨੂੰ ਅਸੀਂ ਇਸ ਦੇ ਵਿੱਚ ਮੇਨ ਰੱਖ ਰਹੇ ਹਾਂ। ਸੈਕੰਡਲੀ, ਇਹਦੇ ਵਿੱਚ
ਮੈਂ ਡਾਕਟਰ ਜਸਵੀਰ ਸਿੰਘ, ਲੈਕਚਰਾਰ ਬਾਇਓਲੋਜੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ Budhlada. ਅੱਜ ਗੁਰੂ ਨਾਨਕ ਕਾਲਜ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਗ੍ਰੀਨ ਸਕੂਲ ਸੰਬੰਧੀ ਹੈ। ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਈਕੋ ਕਲੱਬ ਚੱਲਦੇ ਆ। ਉਹ ਈਕੋ ਕਲੱਬ ਦੇ ਅਧੀਨ ਗ੍ਰਾਂਟ ਆਉਂਦੀ ਹੈ Punjab State Council for Science and Technology ਵੱਲੋਂ, ਤੇ ਉਹ ਪੱਚੀ ਸੌ ਰੁਪਈਆ ਗ੍ਰਾਂਟ ਹੈ ਜਿਹੜੀ, ਉਹ ਅਸੀਂ ਪੌਦੇ ਲਗਾਉਣ ਤੇ ਹੀ ਖਰਚਣੀ ਹੁੰਦੀ ਹੈ। ਉਹ ਪੌਦੇ ਸਕੂਲ ਤੇ ਵੀ ਲਾਏ ਜਾ ਸਕਦੇ ਆ ਜਾਂ ਸਕੂਲ ਦੇ ਨੇੜੇ ਤੇੜੇ ਕੋਈ ਸਾਂਝੀਆਂ ਥਾਵਾਂ ਨੇ, ਉਹਨਾਂ ਤੇ ਵੀ ਲਾਏ ਜਾ ਸਕਦੇ ਆ। ਤੇ ਅੱਜ ਦੇ ਇਸ ਪ੍ਰੋਗਰਾਮ ਦਾ ਮੁੱਖ ਮਕਸਦ ਹੈ ਕਿ ਜਿਹੜੇ ਟੀਚਰਸ ਨੇ, ਜਿੱਥੇ ਈਕੋ ਕਲੱਬ ਚੱਲਦੇ ਨੇ, ਉਹਨਾਂ ਨੂੰ ਜਾਗਰੂਕ ਕਰਨਾ ਕਿ ਸਾਡੇ ਐਨਵਾਇਰਮੈਂਟ ਦੀ ਕੀ ਸਥਿਤੀ ਆ, ਸਾਡਾ ਐਨਵਾਇਰਮੈਂਟ ਕਿਸ ਤਰੀਕੇ ਨਾਲ ਪਲੀਤ ਹੋ ਰਿਹਾ ਹੈ, ਕਿਸ ਤਰ੍ਹਾਂ ਪ੍ਰਦੂਸ਼ਣ ਹੋ ਰਿਹਾ ਹੈ, ਕਿਸ ਤਰੀਕੇ ਨਾਲ ਪਲਾਸਟਿਕ ਹੈ ਜਿਹੜਾ ਉਹ ਸਾਡੇ ਸਰੀਰਾਂ ਦੇ ਵਿੱਚ ਜਾ ਰਿਹਾ ਹੈ। ਤਾਂ ਇਹਨਾਂ ਸਾਰੀਆਂ ਗੱਲਾਂ ਪ੍ਰਤੀ ਜਾਗਰੂਕ ਕਰਨਾ ਅੱਜ ਦੇ ਪ੍ਰੋਗਰਾਮ ਦਾ ਮੁੱਖ ਮਕਸਦ ਹੈ। ਤਾਂ ਇਹਦੇ ਨਾਲ ਹੋਏਗਾ ਕੀ ਕਿ ਸਾਡੇ ਕੋਲ ਪ੍ਰਾਇਮਰੀ ਸਕੂਲ ਵੀ ਆਏ ਹੋਏ ਨੇ, ਸਾਰੇ high school, senior secondary school ਪੂਰੇ ਡਿਸਟ੍ਰਿਕਟ ਦੇ ਆਏ ਨੇ, ਡਿਸਟ੍ਰਿਕਟ ਦਾ ਇਹ ਪ੍ਰੋਗਰਾਮ ਹੈ। ਤਾਂ ਉਹਦੇ 'ਚ ਇਹ ਟੀਚਰ ਅੱਗੇ ਜਾ ਕੇ ਬੱਚਿਆਂ ਨੂੰ ਮੋਟੀਵੇਟ ਕਰਨਗੇ, ਤਾਂ ਸੁਨੇਹਾ ਹੈ ਜਿਹੜਾ ਉਹ ਘਰ ਘਰ ਤੱਕ ਪਹੁੰਚੇਗਾ ਕਿ ਕਿਸ ਤਰੀਕੇ ਨਾਲ ਅਸੀਂ ਵਾਤਾਵਰਨ ਦੀ ਸੰਭਾਲ ਕਰਨੀ ਹੈ ਤੇ ਕਿਸ ਤਰੀਕੇ ਦੇ ਨਾਲ ਅਸੀਂ ਇਸ ਜ਼ਿੰਦਗੀ ਨੂੰ ਸਪੋਰਟ ਕਰਨ ਵਾਲਾ ਜਿਹੜਾ ਸਿਸਟਮ ਹੈ ਉਸ ਨੂੰ ਕਾਇਮ ਰੱਖ ਸਕਦੇ। ਨਹੀਂ ਜੀ, ਇਹ ਵੈਸੇ ਤਾਂ ਇਹ ਪ੍ਰੋਗਰਾਮ ਹੈ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਪਰ ਵੱਡੇ ਪੱਧਰ ਤੇ ਹੁਣ ਮਨਾਇਆ ਜਾਣ ਲੱਗਿਆ। ਤਾਂ ਅਸੀਂ ਆਲਰੇਡੀ, ਇਹ ਤੁਹਾਡੀ ਗੱਲ ਸਹੀ ਹੈ ਕਿ ਅਸੀਂ ਲੇਟ ਹਾਂ, ਤਾਂ ਜੇ ਇਹ ਕੋਸ਼ਿਸ਼ਾਂ ਪਹਿਲਾਂ ਤੋਂ ਹੀ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਜਾਂਦੀਆਂ ਤਾਂ ਹੋ ਸਕਦਾ ਹੈ ਕਿ ਇਸ ਦਾ ਜ਼ਿਆਦਾ ਫਾਇਦਾ ਹੁੰਦਾ।